A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੈ shanidev, ਜੈ shanidev। ਅੱਜ shanidev ਮਹਾਰਾਜ ਜੀ ਦਾ ਜਨਮ ਦਿਨ ਹੈ। ਸੋ ਬੜੀ ਸ਼ਰਧਾ ਭਾਵਨਾ ਅਤੇ ਧੂਮ ਧਾਮ ਦੇ ਨਾਲ ਇਹ ਜਨਮ ਦਿਨ ਹਰ ਮੰਦਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਕੁਰਾਲੀ ਦੇ ਵਿੱਚ ਜੋ shanidev ਮੰਦਰ ਹੈ, ਬਾਜ਼ਾਰ ਦੇ ਵਿੱਚ ਜੋ ਪ੍ਰਾਇਮਰੀ ਸਕੂਲ ਹੈ, ਇਹਦੇ ਬਿਲਕੁਲ ਸਾਹਮਣੇ ਜੋ shanidev ਮੰਦਰ ਹੈ, ਅੱਜ ਇੱਥੇ ਵੀ ਬਾਬਾ shanidev ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸੋ ਇੱਥੇ ਕੀਰਤਨ ਚੱਲ ਰਹੇ ਨੇ, ਭੰਡਾਰੇ ਚੱਲ ਰਹੇ ਨੇ। ਆਪਾਂ ਗੱਲਬਾਤ ਵੀ ਕਰਦੇ ਹਾਂ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ ਅਤੇ ਤੁਹਾਨੂੰ ਇੱਥੋਂ ਦੀਆਂ ਪੂਰੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ।
जयकारा shanidev भगवान का।
बोल साचे दरबार की जय। बोलो श्री shanidev भगवान की। ਸਾਰਿਆਂ ਨੂੰ shanidev ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈਆਂ ਨੇ ਜੀ ਸਾਰੇ ਭਗਤਾਂ ਨੂੰ। ਪਰਮਾਤਮਾ ਸਭ ਪਰ ਕਿਰਪਾ ਰੱਖੇ, shanidev ਸਭ ਪਰ ਠੰਡੀਆਂ ਛਾਵਾਂ ਬਰਸਾਨ।
ਤੰਦਰੁਸਤੀਆਂ ਬਖਸ਼ੇ ਸਭ ਕੇ ਕਾਰੋਬਾਰ।
ਓਮ ਸ਼ਨ ਸ਼ਨਿਸ਼ਚਰਾਏ ਨਮः।
ਜੈ shanidev। ਚਲੋ ਜੀ ਉੱਪਰ ਲੈ ਕੇ ਜੈ ਹੋ ਧੀਮਾਨ ਪਾਰਟੀ। ਜੈ ਮਹਾਰਾਜ, ਚੜ੍ਹਦੀਆਂ ਕਲਾਵਾਂ ਰੱਖੀ, ਸਾਰਿਆਂ ਦੇ ਬੇੜੇ ਪਾਰ ਕਰੀ।
ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ। ਸਾਰੀ ਆਈ ਸੰਗਤ, ਨਗਰ ਨਿਵਾਸੀਆਂ ਨੂੰ ਸ਼ਨੀ ਮੰਦਰ ਦੇ ਇਸ ਧਾਰ ਤੇ ਬਹੁਤ ਬਹੁਤ ਧੰਨਵਾਦ ਹੈ। ਤੁਹਾਨੂੰ ਸਾਰਿਆਂ ਨੂੰ ਸ਼ਨੀ ਦੇਵ ਜੀ ਦੇ ਜਨਮ ਉਤਸਵ ਦੀ ਬਹੁਤ ਬਹੁਤ ਵਧਾਈ ਹੈ ਜੀ। ਸ਼ਨੀ ਦੇਵ ਮਹਾਰਾਜ ਸਭ ਪਰ ਠੰਡੀਆਂ ਛਾਵਾਂ ਬਰਸਾਣ, ਸਭ ਪਰ ਕਿਰਪਾ ਕਰਨ, ਸਰਵੇ ਸੰਤੁ ਸੁਖੀ ਨः, ਸਰਵੇ ਭਵੰਤੁ ਨਿਰਾਮਇਆ। ਪਰਮਾਤਮਾ ਸਭ ਪਰ ਕਿਰਪਾ ਕਰੇ, ਸਭ ਚੜ੍ਹਦੀ ਕਲਾ ਚ ਰਹਿਣ। ਔਰ ਸਾਰੇ ਓਮ ਸ਼ਮਗਨੀਰਗਨਿਭਿ ਕਰਛੰਨ ਹਸਤਪੰਕਸੂਰਯ ਸ਼ੰਮੋ ਓਮ।
ਹਾਂਜੀ ਪੰਕਜ ਜੀ, ਅੱਜ shanidev ਮਹਾਰਾਜ ਜੀ ਦਾ ਜਨਮ ਦਿਨ ਹੈ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਪਿਆਰ ਭਰੀ ਨਮਸਕਾਰ, ਜੈ shanidev। ਅੱਜ shanidev ਜੀ ਦਾ ਜਨਮੋਤਸਵ ਹੈ। ਪਰਮਾਤਮਾ ਸਭ ਪਰ ਕਿਰਪਾ ਬਣਾਏ ਰੱਖਣ shanidev ਆਪਣੀ। ਤੁਸੀਂ ਸਾਡੇ ਨਾਲ ਜੁੜੇ ਹੈ, ਧੀਮਾਨ ਸਾਹਿਬ ਹਮੇਸ਼ਾ ਛੋਟੇ ਵੱਡੇ ਪ੍ਰੋਗਰਾਮ 'ਚ ਸਾਡੇ ਨਾਲ ਜੁੜਦੇ ਹੈ। ਮੈਂ ਤੁਹਾਡਾ ਵੀ ਬਹੁਤ ਬਹੁਤ ਆਭਾਰੀ ਹਾਂ। ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ shanidev ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਦੇਣਾ। ਇਹ ਮੰਦਿਰ ਜਿਹੜਾ ਹੈ ਸਾਡੇ ਕੁਰਾਲੀ ਸ਼ਹਿਰ ਦਾ ਇੱਕ ਪ੍ਰਾਚੀਨ ਮੰਦਿਰ ਹੈ, ਜਿੱਥੇ ਕਿ shanidev ਨੇ ਖੁਦ ਹੁਕਮ ਕਰੇ ਸੀ ਆਪਣੀ ਮੂਰਤੀ ਸਥਾਪਨਾ ਦੇ। ਔਰ ਇੱਥੇ ਤਕਰੀਬਨ ਸਾਰੇ ਹੀ ਛੋਟੇ ਵੱਡੇ ਪ੍ਰੋਗਰਾਮ ਬੜੇ ਹੀ ਪਿਆਰ ਹਰਸ਼ੋੱਲਾਸ ਨਾਲ ਮਨਾਏ ਜਾਂਦੇ ਨੇ। ਸਾਡੇ ਨਾਲ ਅੱਜ ਸਾਡੀ ਟੀਮ ਦੇ ਪੁਰਾਣੇ ਔਰ ਸਾਡੇ ਸੀਨੀਅਰ ਆਗੂ ਵਿਨੋਦ ਸ਼ਰਮਾ ਜੀ ਵੀ ਜੁੜੇ ਹੈ ਉਚੇਚੇ ਤੌਰ 'ਤੇ, ਜਿਹੜੇ ਕਿ ਚਨਾਲੋ ਤੋਂ ਲੰਗਰ ਲੈ ਕੇ ਜਾਂਦੇ ਹੈ ਕੋਕਿਲਾਬਨ ਹਰ ਸਾਲ। ਸਾਡੇ ਅੰਕਲ ਜੀ ਨਾਲ ਸਾਡੇ ਅੰਕਲ ਜੀ ਇੱਧਰ ਪੰਡੇ ਜੀ, ਇੱਧਰ ਸਾਡੇ ਵਿਨੋਦ ਵੀਰ ਜੀ ਹੈ, ਇਹ ਵੀ ਚਨਾਲੋ ਤੋਂ ਹੈ ਜੀ। ਇਹ ਉਹੀ ਟੀਮ ਹੈ ਜੀ ਜਿਹੜੀ ਤਕਰੀਬਨ ਮਤਲਬ ਕਿ ਪਹਿਲੀ ਜਿਹੜੇ ਲੰਗਰ ਕੋਕਿਲਾਬਨ ਲੱਗਿਆ ਤਾਂ ਇਹਨਾਂ ਟੀਮ ਵੱਲੋਂ ਹੀ ਲਗਾਇਆ ਗਿਆ ਸੀ। ਬਾਅਦ ਵਿੱਚ ਮੈਂ ਵੀ ਜੁੜਿਆ ਨਾਲ ਕਾਫੀ, 5-4 ਸਾਲ ਬਾਅਦ ਮੇਰਾ ਵੀ ਮੇਲ ਹੋਇਆ ਥਾ। ਤੇ ਇਹ ਸਾਰੇ ਭਗਤ ਜਣੇ ਜਿਹੜੇ ਜਨਮ ਉਤਸਵ ਤੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਸਾਰਿਆਂ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਦਾ ਇੱਥੇ ਮੰਦਿਰ 'ਚ ਅੱਜ ਇੰਨੇ ਪ੍ਰੋਗਰਾਮ 'ਚ ਸ਼ਾਮਿਲ ਹੋਣ ਵਾਸਤੇ। ਜੈ shanidev, shanidev ਮਹਾਰਾਜ ਕੀ ਜੈ।
ਜੀ ਪੰਡਿਤ ਜੀ, ਅੱਜ shanidev ਮਹਾਰਾਜ ਦਾ ਜਨਮ ਦਿਨ ਹੈ, ਮੁਬਾਰਕਾਂ ਤੁਹਾਨੂੰ ਬਹੁਤ ਜ਼ਿਆਦਾ।
ਪੂਰੀ ਸਾਧ ਸੰਗਤ ਨੂੰ ਮੁਬਾਰਕਾਂ ਜੀ ਬਹੁਤ ਬਹੁਤ, because ਇਹ ਬਹੁਤ ਬੜਾ ਪਰਵ ਹੈ, ਹੈ ਨਾ। ਅੱਜ ਦੇ ਦਿਨ shanidev ਪ੍ਰਗਟ ਹੋਏ ਸੀਗੇ ਮਹਾਰਾਸ਼ਟਰ ਦੇ ਵਿੱਚ, ਹੈ ਨਾ, ਸ਼ਿੰਗਨਾਪੁਰ, ਤੇ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ ਹੈ ਹਰਸ਼ ਉਲਾਸ ਨਾਲ, ਤੇ ਉਸੇ ਵਿੱਚ ਸੇਵਾ 'ਚ ਲੱਗੇ ਹੋਏ ਹੈ ਸਾਰੇ, ਤੇ ਸਾਰੀ ਸੰਗਤ ਨੂੰ, ਹੈ ਨਾ, ਜੈ shanidev। ਔਰ ਆਪ ਇਸੇ ਤਰ੍ਹਾਂ ਆਉਂਦੇ ਰਹੋ ਆਪਣੀ ਸੇਵਾ ਭਾਵ ਨਾਲ, ਹੈ ਨਾ। ਹਰ ਇੱਕ ਕਸ਼ਟ ਵਿੱਚ ਜੋ ਤੁਹਾਨੂੰ ਮਿਲ ਰਹੇ ਹੈ, ਪਰਮਾਤਮਾ ਤੁਹਾਨੂੰ ਸੁੱਖ ਸ਼ਾਂਤੀ ਦੇਵੇ, ਸਾਰਿਆਂ ਨੂੰ ਖੁਸ਼ੀਆਂ ਮਿਲੇ। ਬਸ ਜੈ shanidev।